ਸੰਗਤ ਸਾਰੀ ਵਿਰਾਜਮਾਨ ਹੈਗੀ ਆ, guru ਦੇ ਦਰ ਤੱਕ ਪਹੁੰਚੇ ਆ। ਬਚਪਨ ਤੋਂ ਮੈਨੂੰ ਇੱਕ ਸਵਾਲ ਹੁੰਦਾ ਸੀ ਕਿ ਕੀ ਗੁਰਦੁਆਰੇ ਪਹੁੰਚਣਾ ਹੀ ਸਾਡਾ ਅੰਤਿਮ ਲਕਸ਼ ਹੈਗਾ ਆ? ਇਹ ਸਵਾਲ ਹਮੇਸ਼ਾ ਹੀ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਤੇ ਆਪਣੀ ਖੋਜਬੀਨ, ਜਿਹੜੀ ਇੱਕ ਇੰਡੀਵਿਜੂਅਲ ਦੀ ਖੋਜਬੀਨ, ਆਪਣੀ ਪਰਸਨਲ ਖੋਜਬੀਨ ਹੈਗੀ ਆ, ਉਹ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ ਕਿ ਗੁਰਦੁਆਰੇ ਪਹੁੰਚ ਕੇ ਕੀ ਅਸੀਂ ਇਹ ਤੋਂ ਅੱਗੇ ਵੀ ਜਾਣਾ ਆ ਕਿ ਸਿਰਫ ਗੁਰਦੁਆਰੇ ਹੀ ਪਹੁੰਚਣਾ ਆ? ਕਿ guru ਸਾਡਾ ਕਹਿੰਦਾ ਹੈ ਸੁਰਤ ਨੂੰ ਚੱਕਣ ਨੂੰ, ਆਪਣੇ ਆਪ ਦੇ ਮਨ ਨੂੰ, ਚੇਤਨਾ ਨੂੰ ਜਗਾਉਣ ਨੂੰ, ਤੇ ਉਹ ਦੁਨੀਆ ਕਿਹੜੀ ਆ? ਤੇ ਹਲੇ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਕੇ ਆਪਣੇ ਆਪ ਨੂੰ ਇਹ ਨਾ ਸਮਝ ਲਈਏ ਕਿ ਅਸੀਂ guru ਵਾਲੇ ਬਣ ਗਏ ਆ, guru ਦੇ ਹੋ ਗਏ ਆ, ਕਿ ਅਸੀਂ ਅਕਾਲ ਨੂੰ ਪ੍ਰਾਪਤ ਕਰ ਲਿਆ ਹੈ। ਪੇਸ਼ ਹੈ ਤੁਹਾਡੇ ਸਾਹਮਣੇ। ਤੇ ਹੱਥ ਜੋੜ ਕੇ ਪਹਿਲੇ ਮਾਫੀ ਮੰਗਾਂਗਾ ਕਿ ਕਵਿਤਾ ਜਿਹੜੀ ਹੁੰਦੀ ਹੈ ਉਹ ਦਾਇਰੇ ਵਿੱਚ ਹੀ ਰਹਿੰਦੀ ਹੈ, ਸ਼ਬਦਾਂ ਦੇ ਦਾਇਰੇ 'ਚ, ਤੇ ਹੋ ਸਕਦਾ ਹੈ ਕੋਈ ਸ਼ਬਦ ਜਿਹੜਾ ਹੈ ਛੋਟਾ ਹੋਵੇ, ਤੁਹਾਨੂੰ ਸਮਝਾ ਨਾ ਪਾਵਾਂ ਮੈਂ। ਤੇ ਜੇ ਕੋਈ ਸਵਾਲ ਹੋਵੇ ਤੇ ਜ਼ਰੂਰ ਪੁੱਛਿਓ। ਭਾਈ ਸਾਹਿਬ ਹੋਣੀ ਬਹੁਤ ਅੱਛੀ ਤਰ੍ਹਾਂ ਵਿਆਖਿਆ ਕਰਦੇ ਨੇ, ਲੇਕਿਨ ਅਸੀਂ ਸਵਾਲ ਨਹੀਂ ਪੁੱਛਦੇ, ਇਸ ਕਰਕੇ ਸਾਡੇ ਜ਼ਿਹਨ ਤੱਕ ਪਹੁੰਚਦੀ ਨਹੀਂ ਹੈ ਗੱਲ। ਤੇ ਇਸ ਕਰਕੇ ਮੈਂ ਚਾਹਾਂਗਾ ਮੈਂ ਚਾਹਾਂਗਾ ਕਿ ਸੰਗਤ ਜ਼ਰੂਰ ਸਵਾਲ ਕਰੇ। Guru ਸਾਹਿਬ ਨੇ ਸਵਾਲ ਤੇ ਸਿੱਖੀ ਰੱਖੀ ਹੈ। ਸਿੱਖ ਹੋਣਾ ਇੱਕ ਅਸੀਸ ਹੈ, ਸਿੱਖ ਹੋਣਾ ਇੱਕ ਅਸੀਸ ਹੈ, ਸਿੱਖ ਹੋਣਾ ਉਸ ਅਕਾਲ ਦੀ ਬਖਸ਼ੀਸ਼ ਹੈ। ਕਿਉਂ ਕਹਿੰਦਾ ਮੈਂ ਇਸ ਗੱਲ ਤੇ ਗੌਰ ਫਰਮਾਓ, ਇਹ ਮੇਰੀ ਸਾਲਾਂ ਦੀ ਤਫਤੀਸ਼ ਹੈ। ਇਹ ਮੈਂ ਇਨਵੈਸਟੀਗੇਸ਼ਨ ਕੀਤੀ ਹੈ, ਆਪਣੇ ਐਕਸਪੀਰੀਅੰਸ ਨਾਲ ਦੱਸ ਰਿਹਾ। ਪਹਿਲਾ ਪੜਾਅ ਮਨੁੱਖ ਹੈ, ਨਸੀਬਾਂ ਨਾਲ ਮਿਲਦਾ ਮਨੁੱਖੀ ਜੀਵਨ ਹੈ। ਅਸੀਂ ਬੜੀਆਂ ਕਮਾਈਆਂ ਕਰਕੇ ਪਿਛਲੇ ਜਨਮਾਂ 'ਚ ਆ ਕੇ ਮਨੁੱਖੀ ਜੀਵਨ ਪ੍ਰਾਪਤ ਕਰਦੇ ਹਾਂ। ਚੁਰਾਸੀ ਪਾਰ ਕਰਕੇ ਪੁੱਜਣਾ ਹੈ, ਕਈ ਪੁੱਜ ਗਏ ਪਰ ਸਿੱਖ ਨਾ ਹੋਏ। ਬਸ ਇਹ ਤੇਰਾ ਉਹਨਾਂ ਨਾਲ ਪਹਿਲਾ ਫਰਕ ਹੈ। ਮਨੁੱਖੀ ਜੀਵਨ ਤਾਂ ਸਾਰੇ ਹੀ ਲੈ ਰਹੇ ਆ, ਪਰ ਤੁਸੀਂ ਸਿੱਖ ਬਣ ਕੇ ਆਏ ਹੋ ਤੇ ਪਹਿਲਾ ਤੁਹਾਡਾ ਫਰਕ ਆ ਦੂਜਿਆਂ ਨਾਲ। ਮਨੁੱਖਾ ਹੋਣਾ ਤੇ ਸਿੱਖ ਹੋਣਾ, ਇਹ ਫਰਕ ਤੁਹਾਡਾ ਪਹਿਲਾ। ਦੂਜਾ ਪੜਾਅ ਸਿੱਖੀ ਹੈ, ਕੀਤੇ ਕਰਮ ਤੇ ਸਤਿਗੁਰਾਂ ਦੀ ਕਿਰਪਾ ਹੈ। ਇਹ ਸਤਿਗੁਰਾਂ ਦੀ ਕਿਰਪਾ ਹੈ ਜੇ ਅਸੀਂ ਇਸ ਕੌਮ 'ਚ ਜੰਮੇ ਆ, ਇਸ ਕੌਮ 'ਚ ਸਾਡਾ ਜਨਮ ਹੋਇਆ। ਕਿੰਨੇ ਸਾਰਿਆਂ ਵਿੱਚੋਂ ਤੈਨੂੰ ਚੁਣਿਆ ਹੈ, ਪਰ ਸਿਰਫ ਸਿੱਖ ਹੋਣਾ ਹੀ ਸਾਰੀ ਕਹਾਣੀ ਨਹੀਂ, ਹਲੇ ਸਿੱਖ ਤੋਂ ਅੱਗੇ ਹੋਰ ਇੱਕ ਪੜਾਅ ਹੈ।
Sikh ਹੋਣਾ ਵੀ ਸਿਰਫ ਉਹ ਅੰਤਿਮ ਲਕਸ਼ ਨਹੀਂ ਹੈ। ਸਿੱਖ ਹੋਣ ਤੋਂ ਬਾਅਦ ਵੀ ਪਹਿਲਾ ਮੜਾ ਅਸੀਂ ਮਨੁੱਖ ਸੀਗੇ, ਮਨੁੱਖ ਤੋਂ ਸਿੱਖੀ ਤੇ ਆਏ, ਅਸੀਂ ਪਹਿਲਾ ਪੜਾਅ ਪਾਰ ਕੀਤਾ। ਦੂਜਾ ਪੜਾਅ ਅਸੀਂ ਅੱਗੇ ਆਏ, ਸਿੱਖ ਬਣ ਗਏ। ਤੀਜਾ ਪੜਾਅ, ਤੀਜਾ ਪੜਾਅ ਤੇਰਾ ਗੁਰੂ ਦੇ ਦਰ ਤੇ ਹੈ। ਅਸੀਂ ਤੀਜਾ ਪੜਾਅ ਨੇ ਗੁਰੂ ਦੇ ਦਰ ਤੇ ਪਹੁੰਚ ਗਏ, ਮਨੁੱਖੀ ਬਣ ਗਏ, ਸਿੱਖ ਬਣ ਗਏ। ਹਰ ਕੋਈ ਸਿੱਖ ਗੁਰਦੁਆਰੇ ਤੱਕ ਪਹੁੰਚ ਨਹੀਂ ਰਿਹਾ, ਤੇ ਸਿੱਖ ਬਣ ਕੇ ਤੁਸੀਂ ਗੁਰਦੁਆਰੇ ਪਹੁੰਚੇ ਹੋ, ਇਹ ਤੀਜਾ ਪੜਾਅ ਤੁਸੀਂ ਪਾਰ ਕੀਤਾ। ਤੀਜਾ ਪੜਾਅ ਤੇਰਾ ਗੁਰੂ ਦੇ ਦਰ ਤੇ ਹੈ। ਗੁਰਦੁਆਰੇ ਪੁੱਜ ਕੇ ਗੁਰੂ ਨਾਲ ਪਿਆਰ ਹੈ। Gurbani ਕੀਰਤਨ ਸੁਣ ਕੇ ਅਤੇ ਸੇਵਾ ਨਿਭਾ ਕੇ ਤੂੰ ਜਗ੍ਹਾ ਬਣਾਈ ਆਪਣੀ ਇਸ ਦਰ ਤੇ। ਤੁਸੀਂ Gurbani ਸੁਣ ਕੇ, ਸੇਵਾ ਕਰਕੇ ਇਸ ਦਰ ਤੇ ਆਪਣੀ ਜਗ੍ਹਾ ਬਣਾਈ ਹੈ। ਪਰ ਹੁਣ ਤਾਂ ਤੇਰਾ ਅਸਲ ਸਫ਼ਰ ਸ਼ੁਰੂ ਹੋਇਆ ਹੈ। ਗੁਰਦੁਆਰੇ ਪਹੁੰਚ ਗਏ ਅਸੀਂ, ਇਹ ਸਾਡਾ ਇਸ ਤੋਂ ਬਾਅਦ ਅਸਲ ਸਫ਼ਰ ਸਾਡਾ ਹੁਣ ਸ਼ੁਰੂ ਹੋਣਾ ਹੈ। ਤੂੰ ਸਟੇਸ਼ਨ ਤੇ ਆ ਕੇ ਬੈਠਾ ਹੈ, ਹੁਣ ਅਸੀਂ ਸਟੇਸ਼ਨ ਤੇ ਬੈਠੇ ਹਾਂ। ਇੱਕ ਕਵੀ ਦੇ ਰਾਹੀਂ ਤੁਹਾਨੂੰ ਦੱਸ ਰਿਹਾ, ਅਸੀਂ ਸਟੇਸ਼ਨ ਤੇ ਬੈਠੇ ਹਾਂ ਹਲੇ। ਹਲੇ ਤੂੰ ਟ੍ਰੇਨ ਫੜਨੀ ਹੈ, ਹਲੇ ਤਾਂ ਅਸੀਂ ਇੱਥੋਂ ਅੱਗੇ ਜਾਣਾ ਹੈ। ਹਲੇ ਤਾਂ ਅਸੀਂ ਅਸੀਂ ਸਟੇਸ਼ਨ ਤੇ ਆ ਕੇ ਬੈਠ ਗਏ ਹਾਂ ਕਿ ਵੀ ਅਸੀਂ ਹੁਣ ਟ੍ਰੇਨ ਫੜਨੀ ਹੈ, ਪਲੇਟਫਾਰਮ ਤੇ ਬੈਠ ਗਏ ਹਾਂ, ਇੰਤਜ਼ਾਰ ਕਰ ਰਹੇ ਹਾਂ। ਇਹ ਨਾ ਸਮਝੀਏ ਕਿ ਪਲੇਟਫਾਰਮ ਤੇ ਸਟੇਸ਼ਨ ਤੇ ਪਹੁੰਚ ਕੇ ਅਸੀਂ ਸਾਰਾ ਸਫ਼ਰ ਪੂਰਾ ਹੋ ਗਿਆ ਸਾਡਾ ਸਫ਼ਰ। ਨਹੀਂ, ਹਲੇ ਅਸੀਂ ਸਟੇਸ਼ਨ ਤੇ ਬੈਠੇ ਹਾਂ, ਹਲੇ ਤੇ ਤੂੰ ਟ੍ਰੇਨ ਫੜਨੀ ਆ। ਕਿਹੜੀ ਟ੍ਰੇਨ ਤੂੰ ਕਦ ਚੱਲੇਗੀ, ਕਿਹੜੀ ਟ੍ਰੇਨ ਤੇ ਕਦ ਚੱਲੇਗੀ, ਇਹ ਤਾਂ ਤੂੰ ਬਰੀਕੀ ਨਾਲ ਸਮਝਣਾ ਹੈ। ਸਮਝ ਗਿਆ ਤਾਂ ਤੇਰਾ ਪਾਰ ਉਤਾਰਾ ਹੈ। ਜੇ ਇਹ ਸਮਝ ਗਏ ਅਸੀਂ ਗੁਰਦੁਆਰੇ ਪਹੁੰਚ ਕੇ ਕਿ ਅਗਲੀ ਕਿਹੜੀ ਟ੍ਰੇਨ ਫੜਨੀ ਆ, ਜੇ ਅਸੀਂ ਟ੍ਰੇਨ ਫੜ ਲਈ ਤਦੀ ਸਾਡਾ ਪਾਰ ਉਤਾਰਾ ਆ, ਵਰਨਾ ਗੁਰਦੁਆਰੇ ਆ ਕੇ ਤਾਂ ਅੱਧਾ ਹੀ ਸਫ਼ਰ ਪੂਰਾ ਹੋਇਆ ਸਾਡਾ। ਸਰੀਰਕ ਸਫ਼ਰ ਪੂਰਾ ਕੀਤਾ, ਹਲੇ ਮਨ ਦਾ, ਚੇਤਨਾ ਦਾ ਹਲੇ ਸਫ਼ਰ ਪੂਰਾ ਕਰਨਾ ਆ। ਹਲੇ ਉਹ ਸ਼ੁਰੂਆਤ ਇੱਥੋਂ ਹੋਏਗੀ। ਸਾਧ ਸੰਗਤ ਨਾਲ ਮਿਲ ਕੇ ਸਾਡੀ ਸਾਰੀ ਕਮਾਈ ਸ਼ੁਰੂ ਹੋਣੀ ਆ, ਕਿਉਂਕਿ ਸਾਧ ਕੇ ਸੰਗ ਮੁਖ ਉਜਲ, ਸਾਧ ਸੰਗ ਮਲ ਸਗਲੀ। ਕਹਿੰਦੇ ਸਾਧ ਸੰਗਤ ਨਾਲ ਮਿਲ ਕੇ ਹੀ ਸਾਨੂੰ ਇਹ ਗਿਆਨ ਆਏਗਾ, ਸਾਡੀ ਮੈਲ ਉਤਰੇਗੀ ਤੇ ਸਾਨੂੰ ਹਲੇ ਅਗਲੇ ਪੜਾਅ ਕਰਨਾ ਆ। ਸਮਝ ਗਿਆ ਤਾਂ ਤੇਰਾ ਪਾਰ ਉਤਾਰਾ ਆ, ਵਰਨਾ ਪਿਛਲੇ ਪੜਾਅ ਫਿਰ ਦੁਬਾਰਾ ਆ। ਯਾਨੀ ਇੱਥੇ ਪਹੁੰਚ ਕੇ ਜੇ ਅੱਗੇ ਨਹੀਂ ਅੱਛੀ ਗਏ, ਸਫ਼ਰ ਤੇ ਨਹੀਂ ਪਹੁੰਚੇ, ਫਿਰ ਦੁਬਾਰਾ ਅਸੀਂ ਮੁੜ ਕੇ ਉਹੀ ਚੱਕਰਾਂ ਚ ਆਵਾਂਗੇ, ਮਨੁੱਖੀ ਜੀਵਨ ਲਵਾਂਗੇ, ਫਿਰ ਸਿੱਖ ਬਣਾਂਗੇ, ਫਿਰ ਗੁਰਦੁਆਰੇ ਆਵਾਂਗੇ ਤੇ ਫਿਰ ਅਸੀਂ ਇੱਥੇ ਪਹੁੰਚ ਕੇ ਫਿਰ ਅਗਲੇ ਜੀਵਨ ਨਹੀਂ ਪੂਰਾ ਕਰਾਂਗੇ। ਤੇ ਸਫ਼ਰ ਸਾਨੂੰ ਜੇ ਪੂਰਾ ਕਰਨਾ ਹੈ, ਜੇ ਸਮਝ ਲੱਗ ਗਈ ਹੈ ਸੰਗਤ ਚ ਆ ਕੇ ਬੈਠ ਕੇ, ਵਰਨਾ ਪਿਛਲਾ ਪੜਾਅ ਫਿਰ ਦੁਬਾਰਾ ਆ, ਸਾਰਾ ਚੱਕਰ ਫਿਰ ਲਾਉਣਾ ਆ, ਸਾਰੇ ਚੱਕਰ ਫਿਰ ਲਾਉਣੇ ਆ। ਜਾਗ ਜਾ, ਸੁਚੇਤ ਹੋ ਜਾ, ਸਫ਼ਰ ਤੇ ਆਪਣੇ ਹੁਣ ਤੁਰ ਜਾ।
ਸਟੇਸ਼ਨ ਤੇ ਬੈਠੇ ਹੁਣ ਸਮਾਂ ਨਾ ਗਵਾ। ਹੁਣ ਅਸੀਂ ਪਹੁੰਚ ਗਏ ਹਾਂ, ਵਡਭਾਗੀ ਹੋ, ਅਸੀਂ ਸਾਰੇ ਵਡਭਾਗੀ ਹਾਂ ਜਿਹੜੇ ਕਿ ਪਹੁੰਚ ਗਏ ਹਾਂ। ਹੁਣ ਅਸੀਂ ਇਹ ਤੋਂ ਅੱਗੇ ਜਾਣਾ ਹੈ, ਤੁਰਨਾ ਹੈ, ਸਾਡੀ ਅਵਸਥਾ ਨੂੰ ਉੱਚੀ ਕਰਨਾ ਹੈ। ਗੁਰੂ ਮਹਾਰਾਜ ਨੇ ਸਾਨੂੰ ਇਹੀ ਦੱਸਿਆ ਹੈ, ਅਵਸਥਾ ਨੂੰ ਉੱਚਾ ਕਰਨਾ। ਸਾਡੇ ਅੰਦਰ ਜੋ ਚੇਤਨਾ ਜਿਹੜੀ ਸੁੱਤੀ ਹੈ, ਉਹ ਸੁੱਤੀ ਹੋਈ ਚੇਤਨਾ ਨੂੰ, ਅਵਸਥਾ ਨੂੰ ਸਾਨੂੰ ਉੱਚਾ ਕਰਨਾ ਹੈ। ਵਰਨਾ ਗੁਰਦੁਆਰੇ ਪਹੁੰਚ ਪਹੁੰਚ ਕਰ ਪਹੁੰਚ ਪਹੁੰਚ ਕਰ ਅਸੀਂ ਉਹ ਪ੍ਰਾਪਤੀ ਕਰਨੀ ਆ, ਤੇ ਅਸੀਂ ਜੇ ਨਹੀਂ ਪ੍ਰਾਪਤੀ ਕੀਤੀ ਤੇ ਅਸੀਂ ਇੱਥੇ ਸਾਡਾ ਸਫ਼ਰ ਮੁੱਕ ਜਾਏਗਾ। ਪਲੇਟਫਾਰਮ ਤੇ ਅਸੀਂ ਜੀਵਨ ਅਸੀਂ ਸਾਰਾ ਸਮਾਪਤ ਕਰ ਲਾਂਗੇ ਤੇ ਅਗਲੇ ਪੜਾਅ ਫਿਰ ਚੱਕਰ ਦੁਬਾਰਾ, ਜੇ ਸਾਨੂੰ ਲੱਗਦਾ ਹੈ ਕਿ ਅਸੀਂ ਉਹ ਚੱਕਰ ਫਿਰ ਦੁਬਾਰਾ ਕਰਨੇ ਆ ਤੇ ਮਰਜ਼ੀ ਸਾਡੀ। ਲੇਕਿਨ ਗੁਰੂ ਸਾਹਿਬ ਨੇ ਸਾਨੂੰ ਇਹੀ ਦੱਸਿਆ ਆ ਕਿ ਆ ਕੇ ਇਥੋਂ ਅੱਗੇ ਚੱਲੀਏ ਤੇ ਸਟੇਸ਼ਨ ਤੇ ਬੈਠ ਕੇ ਹੁਣ ਸਮਾਂ ਨਾ ਗਵਾ, ਕਿਉਂਕਿ ਸਿੱਖ ਹੋਣਾ ਇੱਕ ਅਸੀਸ ਹੈ, ਸਿੱਖ ਹੋਣਾ ਉਸ ਅਕਾਲ ਦੀ ਬਖਸ਼ਿਸ਼ ਹੈ। ਇਹ ਮੇਰੀ ਸਾਲਾਂ ਦੀ ਤਫਤੀਸ਼ ਹੈ, ਇਹ ਮੇਰੀ ਸਾਲਾਂ ਦੀ ਐਕਸਪੀਰੀਅੰਸ ਦੀ ਤਫਤੀਸ਼ ਦੀ ਗੱਲ ਕਰ ਰਿਹਾ। ਆਪਣੇ ਆਪਣੇ ਪਰਸਨਲ ਜੀਵਨ 'ਚ ਸਾਰਿਆਂ ਨੇ ਆਪਣੀ ਚੇਤਨਾ ਅਵਸਥਾ ਉੱਚੀਆਂ ਕੀਤੀਆਂ ਹੋਣੀਆਂ ਆ, ਤੇ ਮੈਂ ਕਿਸੇ ਦੀ ਅਵਸਥਾ ਨੂੰ ਜਾਣਦਾ ਨਹੀਂ ਹਾਂ, ਤਾਂ ਉਹ ਮੇਰੇ ਤੋਂ ਵੀ ਅੱਛੇ ਵਧੀਆ ਹੋ ਸਕਦੇ ਬੁਲਾਰੂ ਹੋਣ, ਸੋਚ ਵਾਲੇ ਹੋਣ। ਸੋਚੋ, ਸਮਝੋ ਤੇ ਸਵਾਲ ਜ਼ਰੂਰ ਕਰੋ। ਜੇ ਕੋਈ ਗੱਲ ਨਹੀਂ ਸਮਝ ਪੈਂਦੀ ਤੇ ਸਵਾਲ ਕਰੋਗੇ ਤਾਂ ਸਮਝ ਵੀ ਪਏਗੀ। ਉਹਦੇ ਨਾਲ ਇਹ ਵੀ ਪਤਾ ਲੱਗੇਗਾ ਕਿ ਤੁਸੀਂ ਹਾਂ ਤੁਸੀਂ ਗੁਰਦੁਆਰਾ ਸਾਹਿਬ ਬੈਠ ਕੇ ਸੁਣ ਰਹੇ ਸੀਗੇ। ਇਹ ਤੁਹਾਡੀ ਅਵਸਥਾ ਪਤਾ ਲੱਗੇਗੀ ਤੁਹਾਨੂੰ। ਤੇ ਇਸੇ ਨਾਲ ਆਪਣੀ ਕਵਿਤਾ ਸਮਾਪਤ ਕਰਦਾ ਹਾਂ। ਜੇ ਕੋਈ ਵੱਧ ਘੱਟ ਗੱਲ ਹੋਈ ਹੋਏ ਤਾਂ ਆਪ ਸਾਰਿਆਂ ਤੋਂ ਮਾਫੀ ਦਾ ਜਾਚਕ ਹੈਗਾ। waheguru.